ਮਿਲੈ ਨਾਹੀ ਠਾਕੁਰਾਈਆ, ਆਖਣ ਵਾਲਾ ਕਿਆ ਵਿਚਾਰਾ, ਸੱਚੀ ਕਰੇ ਕਰੇ ਭੰਡਾਰਾ, ਜੇ ਤੂੰ ਦੇ ਤਿਸੇ ਕਿਆ ਚਾਰਾ। ਮਹਲਾ ਪਹਿਲਾ। ਸੁਣ ਵੱਡਾ ਆਖੈ ਸੋ ਕੋਈ, ਕੋਈ ਵੱਡ ਵੱਡਾ ਨੀਚਾ ਹੋਏ, ਕੀਮਤ ਪਾਏ ਨ ਕਹਿਆ ਜਾਏ, ਕਹਿਣੇ ਵਾਲੇ ਕਰੜੈ ਸਮਾਇ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਵਡ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ।
ਫੈਨ ਹੋ ਜਾਂਦੇ ਤੋਂ ਬਾਅਦ ਵਿੱਚ
ਨਾਲ ਦੀ ਨਾਲ
ਆਪਾਂ ਤਾਂ ਇਹ।
ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸਿਰਸੜੀ ਵਿਖੇ ਅੱਜ ਦੋ ਪੰਚਾਇਤਾਂ ਵੱਲੋਂ, ਪਿੰਡ ਸਿਰਸੜੀ ਤੇ ਅਨੋਖਪੁਰਾ ਪਿੰਡ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਹੈ। ਜਿਵੇਂ ਕਿ ਤੁਹਾਨੂੰ ਦੱਸ ਦਈਏ, ਪਿੰਡ ਦੇ ਵਿੱਚ ਮੁੰਡਾ ਜਾਂ ਕੁੜੀ ਚਾਹੇ ਨੂੰਹ ਹੋਵੇ, ਪਿੰਡ ਦੇ ਵਿੱਚ ਵਿਆਹ ਨਹੀਂ ਕਰਾ ਸਕਣਗੇ। ਇਹ ਸਰਬਸੰਮਤੀ ਨਾਲ ਸਮੂਹ ਗ੍ਰਾਮ ਪੰਚਾਇਤ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇੱਕ ਅ, ਧਰਮਸ਼ਾਲਾ ਦੇ ਵਿੱਚ, ਪਿੰਡ ਦੇ ਵਿੱਚ ਇਕੱਠ ਕਰਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇੱਕ ਮਤਾ ਪਾਸ ਕੀਤਾ ਗਿਆ। ਤਾਂ ਉਹਨਾਂ ਨੇ ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਮਸਲੇ ਨੂੰ ਵਿਧਾਨ ਸਭਾ ਦੇ ਵਿੱਚ ਵਿਚਾਰਿਆ ਜਾਵੇ ਤੇ ਜਾਂ ਕਿ ਜਿਵੇਂ ਕਿ ਇਸ ਅਣਖ ਦੀ ਖਾਤਰ ਲੋਕ ਇੱਕ ਦੂਜੇ ਦਾ ਕਤਲ ਕਰ ਦਿੰਦੇ ਆ, ਤਾਂ ਉਸ ਤੋਂ ਬਚ ਸਕਣ। ਔਰ ਇਹਨਾਂ ਨੇ ਇਹ ਵੀ ਕਿਹਾ, ਜੇ ਕੋਈ ਚਿੱਟਾ ਵੇਚਣ ਵਾਲਾ ਵਿਅਕਤੀ ਆ, ਉਹਦੀ ਕੋਈ ਜ਼ਮਾਨਤ ਨਹੀਂ ਕੀਤੀ ਜਾਊਗੀ। ਸਾਡੇ ਨਾਲ ਦੋਨਾਂ ਪੰਚਾਇਤਾਂ ਦੇ ਸਰਪੰਚ, ਗ੍ਰਾਮ ਪੰਚਾਇਤ ਮੌਜੂਦ ਨੇ। ਅਸੀਂ ਅਹ, ਮੌਜੂਦ ਹੈ ਇਸ ਟਾਈਮ। ਹਾਂਜੀ ਸਰਪੰਚ ਸਾਹਿਬ। ਕੀ ਨਾਂ ਤੁਹਾਡਾ?
ਅਹ ਸਤਿ ਸ਼੍ਰੀ ਅਕਾਲ ਜੀ, ਬਲਜੀਤ ਸਿੰਘ ਹੈ ਜੀ ਮੇਰਾ ਨਾਂ, ਅਨੋਖਪੁਰਾ ਪੰਚਾਇਤ ਹੈ।
ਜੀ।
ਅਸੀਂ ਇੱਕ ਮਤਾ ਪਾਇਆ ਵੀ ਜਿਵੇਂ ਆਮ ਹੀ ਅਕਸਰ ਆਪਣੇ ਪਿੰਡਾਂ ਦੇ ਵਿੱਚ ਜਦੋਂ ਸਵੇਰੇ ਕੋਈ ਫੋਨ ਖੋਲ੍ਹੀਦਾ, ਉਦੋਂ ਇਹੀ ਖਬਰ ਸੁਣੀਦੀ ਆ ਵੀ ਇੱਥੋਂ ਗਵਾਂਢੀਆਂ ਦੀ ਬੁੜੀ ਲੈ ਕੇ ਜਾਂ ਕੋਈ ਨੂੰਹ ਜਾਂ ਕੁੜੀ ਉਹ ਲੈ ਕੇ ਅ, ਫਰਾਰ ਹੋ ਗਏ। ਤਾਂ ਉਸ ਸਿਲਸਿਲੇ 'ਤੇ ਅਸੀਂ ਇੱਕ ਮਤਾ ਪਾਇਆ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਇਸ ਕੰਮ ਨੂੰ ਰੋਕ ਲਾਈ ਆ ਤੇ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਵੀ ਸਾਨੂੰ ਪੂਰੀ ਮਦਦ ਕੀਤੀ ਜਾਵੇ ਇਸ 'ਚ।
ਸੋ ਅਹ, ਸਾਡੇ ਨਾਲ ਹੁਣ ਦੂਸਰੇ ਪਿੰਡ ਸਿਰਸੜੀ ਦੇ ਅਹ, ਸਰਪੰਚ ਨੇ ਬੀਬੀ ਗਿਆਨ ਕੌਰ। ਹਾਂਜੀ, ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਮਤਾ ਪਾਇਆ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਸਾਰਿਆਂ ਨੂੰ ਵੀ ਇਹਨਾਂ ਕੰਮਾਂ ਤੋਂ ਬਚ ਜਾਓ। ਜਿਹੜੇ ਪਿੰਡ ਦੇ ਪਿੰਡ ਦਾ ਵਿਕਾਸ ਆ, ਉਹ ਬਹੁਤ ਸਾਡਾ ਖਰਾਬ ਹੋ ਰਿਹਾ, ਕਿਉਂਕਿ ਨਿੱਕੇ ਨਿੱਕੇ ਬੱਚੇ ਛੱਡ ਕੇ ਤੇ ਭੱਜ ਜਾਂਦੀਆਂ ਤੇ ਬੱਚਿਆਂ ਦਾ ਕੀ ਕਸੂਰ ਆ? ਮਗਰੋਂ ਸਹੁਰੇ ਵਿਲਕਦੇ ਰਹਿੰਦੇ ਆ। ਜੋ ਪਿੰਡ ਦੀਆਂ ਧੀਆਂ ਉਹ ਆਪਦੇ ਘਰ ਵਸਣ ਤੇ ਜਿਹੜੀਆਂ ਨੂੰਹਾਂ ਸਾਡੇ ਪਿੰਡ ਦੀਆਂ ਉਹ ਆਪਦੇ ਘਰ ਵਸਣ ਤੇ ਆਪੋ ਆਪਣੇ ਬੱਚਿਆਂ ਨੂੰ ਪਾਲਣ। ਸਾਡਾ ਇਸ ਪਿੰਡ ਵੱਲੋਂ ਬਹੁਤ ਮਨ ਦੁਖੀ ਹੈਗਾ ਵੀ ਜਦੋਂ ਪਿੰਡ ਦੀਆਂ ਧੀਆਂ ਤਾਂ ਆ ਕੇ ਇੱਥੇ ਰੁੱਸ ਕੇ ਬੈਠ ਜਾਂਦੀਆਂ, ਉਹ ਨਹੀਂ ਜਾਂਦੀਆਂ। ਜਿਹਨੇ ਵੀ ਰਹਿਣਾ ਇੱਥੇ, ਉਹ ਆਪਦੇ ਬੰਦਿਆਂ ਨੂੰ ਤਲਾਕ ਦੇ ਕੇ ਰਹਿ ਸਕਦੀਆਂ। ਜੇ ਵੀ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ, ਜੋ ਪਿੰਡ 'ਚ ਗੈਰ ਬੰਦਾ ਰਹਿੰਦਾ ਜਾਂ ਬਿਨਾਂ ਵੋਟ ਤੋਂ ਬੁੜੀ ਰਹਿੰਦੀ ਹੈ, ਅਸੀਂ ਉਹਨਾਂ ਨੂੰ ਨਹੀਂ ਰਹਿਣ ਦੇਵਾਂਗੇ। ਅਸੀਂ ਸਾਰਾ ਪਿੰਡ ਇੱਕ ਪਾਸੇ ਹਾਂ, ਸਾਰੇ ਪਿੰਡ ਦੀ ਰਾਏ ਨਾਲ ਕੰਮ ਕੀਤਾ ਹੈ।
ਸੋ ਅਸੀਂ ਹੋਰ ਵੀ ਲੋਕ ਇੱਥੇ ਹੈਗੇ ਨੇ, ਨੌਜਵਾਨ ਸਾਡੇ ਨਾਲ ਮੁੰਡਾ ਇੱਕ ਜੁੜਿਆ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਕੀ ਨਾਂ ਤੁਹਾਡਾ ਜੀ ਨੰਬਰਦਾਰ ਸਾਹਿਬ?
ਕੁਲਦੀਪ ਸਿੰਘ ਨੰਬਰਦਾਰ ਜੀ।
ਨੰਬਰਦਾਰ ਦਾ ਕਿਵੇਂ ਦੇਖਦੇ ਹੋ, ਪਿੰਡਾਂ ਦੇ ਵਿੱਚ ਅਕਸਰ ਹੀ ਦੇਖਿਆ, ਬਹੁਤ ਸਾਰੇ ਪਿੰਡਾਂ ਦੇ ਵਿੱਚ ਮੈਂ ਵੇਖਿਆ, ਨੇੜੇ ਤੇੜੇ ਦੀਆਂ ਬੈਲਟਾਂ ਦੇ ਵਿੱਚ ਆਹ ਖਬਰਾਂ ਵੇਖਣ ਨੂੰ ਮਿਲੀਆਂ, ਪਿੰਡ 'ਚ ਹੀ ਮੁੰਡਾ ਕੁੜੀ ਵਿਆਹ ਕਰਾ ਲੈਂਦੇ, ਕੋਈ ਪਿੰਡ 'ਚ ਨੂੰਹ ਵਿਆਹ ਕਰਾ ਲੈਂਦੀ। ਕੀ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਅਸੀਂ ਇਹੀ ਸਾਰੀ ਪੰਚਾਇਤ ਨੇ, ਸਾਰੇ ਨਗਰ ਵਾਸੀਆਂ ਨੇ ਮਤਾ ਪਾਇਆ ਜੀ ਵੀ ਜੇ ਕੋਈ ਮਤਲਬ ਮੁੰਡਾ ਜਾਂ ਕੁੜੀ ਦਾ ਸਪੋਰਟ ਹੋਊਗਾ, ਅਸੀਂ ਸਾਰੇ ਪਰਿਵਾਰ ਦਾ ਬਾਈਕਾਟ ਕਰਾਂਗੇ। ਸਾਡਾ ਇਹ ਪ੍ਰਣ ਆ। ਜਿਹੜਾ ਸਾਡੇ ਪਿੰਡ ਕੋਈ ਨਸ਼ੇ ਵੀ ਲੈ ਕੇ ਆਊਗਾ ਕੋਈ ਵੀ ਬੰਦਾ, ਚਿੱਟਾ ਵਗੈਰਾ ਜਾਂ ਕੁਛ ਵੀ ਹੈ, ਅਸੀਂ ਉਹਦੇ ਵੀ ਵਿਰੋਧ ਕਰਾਂਗੇ। ਨੰਬਰ ਦੋ ਤੇ ਵੀ ਜਿਹੜਾ ਪਿੰਡ ਤੋਂ ਪਿੰਡ ਵਿੱਚ ਹੀ ਰਹੀ ਜਾਂਦਾ, ਅਸੀਂ ਸਾਰਾ ਪੰਚਾਇਤ ਉਹਨੂੰ ਇਹ ਮਤਲਬ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ, ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਇਸ ਨੂੰ ਪਿੰਡ ਵਿੱਚ ਨਹੀਂ ਰਹਿਣ ਦੇਣਾਗੇ। ਵੀ ਸਾਡੀ ਇਹੀ ਕੋਸ਼ਿਸ਼ ਹੋਊਗੀ ਵੀ ਹੋਰ ਨੂੰ ਵੀ ਕਿਸੇ ਨੂੰ ਵੀ ਇਹ ਮਤਲਬ ਵੀ ਉਹ ਸਿੱਖਿਆ ਮਿਲੇ ਵੀ ਗਾਂਹ ਵਾਸਤੇ ਉਹ ਨਾ ਕਰੇ ਕੋਈ ਵੀ ਕੰਮ। ਵੀ ਜਿਹੜਾ ਬੰਦਾ ਕਰੂਗਾ, ਅਸੀਂ ਉਹਨੂੰ ਮਤਲਬ ਪਿੰਡ 'ਚੋਂ ਬਾਈਕਾਟ, ਉਹਦੇ ਪਰਿਵਾਰ ਦੇ ਜਿਹੜਾ ਉਹ ਸਾਥ ਦੇਊਗਾ ਮੁੰਡਾ ਕੁੜੀ ਦਾ, ਉਹਦਾ ਵੀ ਬਾਈਕਾਟ ਕਰਾਂਗੇ। ਨੰਬਰ ਦੋ ਤੇ ਉਹਨੂੰ ਵੀ ਮਤਲਬ ਕੋਸ਼ਿਸ਼ ਕਰਾਂਗੇ ਉਹਨੂੰ ਪਿੰਡ 'ਚੋਂ ਵੀ ਬਾਹਰ ਹੀ ਕੱਢਿਆ ਜਾਵੇ, ਵੀ ਜਿਹੜਾ ਪਿੰਡ ਵਿੱਚ ਮਤਲਬ ਵੀ ਗਲਤ ਵੀ ਜਵਾਕਾਂ ਦੇ ਅਸਰ ਪੈਂਦਾ, ਉਹਨਾਂ ਚੀਜ਼ਾਂ ਵਾਸਤੇ ਹੀ ਮਤਲਬ ਮਤੇ ਪਾਏ ਆ।
ਸੋ ਹੋਰ ਵੀ ਪਿੰਡ ਦੇ ਲੋਕ ਨੇ। ਅਹ ਸਰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਗੱਲ ਕਹਿੰਦੇ ਆ ਜੀ, ਪਿੰਡ ਦੀ ਸਾਰੀ ਪੰਚਾਇਤ, ਦੋਵੇਂ ਪੰਚਾਇਤਾਂ, ਅਨੋਖਪੁਰਾ ਦੇ ਸਿਰਸੜੀ ਪਿੰਡ ਦੀ ਪੰਚਾਇਤ, ਇਹ ਮਤਾ ਪਾਇਆ ਅਸੀਂ ਵੀ ਪਿੰਡ ਦੇ ਵਿੱਚ ਜਿਹੜਾ ਮੁੰਡਾ ਕੁੜੀ ਪਿੰਡ 'ਚ ਹੀ ਵਿਆਹ ਕਰਾਉਂਦੇ ਆ, ਅਸੀਂ ਉਹਨਾਂ ਦਾ ਸਾਰਿਆਂ ਦਾ ਬਾਈਕਾਟ ਕਰਾਂਗੇ ਅਤੇ ਉਹਨਾਂ ਦੇ ਆਧਾਰ ਕਾਰਡ ਵੀ ਜ਼ਬਤ ਕਰਾਵਾਂਗੇ ਜੇ ਸਾਨੂੰ ਲੋੜ ਪਈ ਤਾਂ। ਅਸੀਂ ਇਹ ਮਤਾ ਪਾਇਆ ਇਸ ਕਰਕੇ ਵੀ ਪਿੰਡ 'ਚ ਪਿੰਡ ਦਾ ਵਿਆਹ ਨਹੀਂ ਹੋਣਾ ਚਾਹੀਦਾ। ਜੇ ਕੋਈ ਕਰਾਉਂਦਾ ਤੇ ਉਹਨਾਂ ਦੇ ਘਰਦਿਆਂ ਦੇ ਵੀ ਵਿਰੋਧ ਕਰਾਂਗੇ ਤੇ ਕੁੜੀ ਮੁੰਡੇ ਦਾ ਨੂੰ ਨਹੀਂ ਸਹਿਯੋਗ ਦੇਵਾਂਗੇ।
ਕੀ ਲੱਗਦਾ ਨਹੀਂ ਜਿਵੇਂ ਮਾਪੇ ਆਪਣੇ ਬੱਚਾ ਮੁੰਡਾ ਭਾਵੇਂ ਕੁੜੀ ਹੈ, ਆਪਾਂ ਨਿੱਕੇ ਹੁੰਦੇ ਨੂੰ ਪਾਲਦੇ, ਅਠਾਰਾਂ ਸਾਲ ਦਾ ਬੱਚਾ ਹੁੰਦਾ, ਆਪਾਂ ਸਕੂਲੇ ਕਾਲਜੇ ਭੇਜਦੇ ਹਾਂ, ਉਹ ਅਕਸਰ ਹੀ ਯਾਨੀ ਕਿ ਵੇਖਿਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਦੇਖਿਆ, ਉਹ ਯਾਨੀ ਕਿ ਮਾਪਿਆਂ ਦੀ ਇੱਜ਼ਤ ਰੋਲ ਜਾਂਦੇ, ਉਹਦਾ ਮਨ ਕਿੰਨਾ ਕੁ ਦੁਖੀ ਹੁੰਦਾ?
ਮਨ ਮਾਪਿਆਂ ਦਾ ਵੀ ਦੁਖੀ ਹੁੰਦਾ, ਪਿੰਡ ਵਾਲਿਆਂ ਦਾ ਵੀ, ਨਾਲ ਜਿਹੜੇ ਆਂਢ ਗੁਆਂਢ ਬੈਠੇ ਹੁੰਦੇ ਆ ਚਾਚੇ ਤਾਏ, ਉਹਨਾਂ ਦਾ ਵੀ ਦੁਖੀ ਹੁੰਦਾ। ਮਨ ਬਹੁਤ ਜ਼ਿਆਦਾ ਦੁਖੀ ਹੁੰਦਾ, ਉਹਨਾਂ ਤੋਂ ਮਰਿਆ ਨਹੀਂ ਜਾਂਦਾ।
ਕੀ ਪੰਜਾਬ ਕੀ ਪ੍ਰਸ਼ਾਸਨ ਤੋਂ ਜਾਂ ਪੰਜਾਬ ਸਰਕਾਰ ਤੋਂ ਕੀ ਮੰਗ?
ਅਸੀਂ ਇਹੀ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਵੀ ਇਹਨਾਂ ਚੀਜ਼ਾਂ ਤੇ ਅਮ, ਅਹ, ਠੱਲ ਪਾਈ ਜਾਵੇ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਪ੍ਰਸ਼ਾਸਨ ਵੀ ਇਸ ਪੰਚਾਇਤ ਦਾ, ਪਿੰਡ ਦਾ ਸਹਿਯੋਗ ਦੇਵੇ ਤੇ ਇਸ ਚੀਜ਼ ਤੇ ਅਮ, ਠੱਲ ਪਾਵੇ।
ਸੋ ਅਹ ਸਰ, ਅਹ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਤਾਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਨਗਰ ਦੇ ਪਿੰਡ ਦੇ ਵਾਸੀਆਂ ਵੱਲੋਂ ਮਤਾ ਪਾਇਆ ਗਿਆ ਹੈ ਵੀ ਜਿਹੜੇ ਵੀ ਲੋਕ ਮੁੰਡੇ, ਨੌਜਵਾਨ ਮੁੰਡੇ ਕੁੜੀਆਂ ਗਲਤ ਕੰਮ ਕਰ ਰਹੇ ਆ, ਉਹਨਾਂ ਨੂੰ ਬਚਣਾ ਚਾਹੀਦਾ ਹੈ। ਉਹਨਾਂ ਦਾ ਕਿਸੇ ਦਾ ਪੰਚਾਇਤ ਵੱਲੋਂ, ਦੋਵਾਂ ਪੰਚਾਇਤਾਂ ਵੱਲੋਂ ਸਪੋਰਟ ਨਹੀਂ ਕੀਤੀ ਜਾਊਗੀ, ਨਾ ਉਹਨਾਂ ਦੇ ਪਰਿਵਾਰ ਦੀ ਕੋਈ ਸਪੋਰਟ ਕੀਤੀ ਜਾਊਗੀ।
ਸੋ ਅਸੀਂ ਹੋਰ ਵੀ ਇੱਥੇ ਲੋਕ ਨੇ, ਕੋਈ ਬੀਬੀਆਂ ਸਾਡੇ ਨਾਲ ਨੇ ਇੱਥੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇੱਕ ਮਿੰਟ ਸਾਈਨ ਬਾਅਦ ਚ ਕਰ ਲਓ ਜੀ। ਅਹ ਕੀ ਕਹਿਣਾ ਚਾਹੁੰਦੇ ਤੁਸੀਂ ਜਿਹੜਾ ਪ- ਪੰਚਾਇਤ ਨੇ ਮਤਾ ਪਾਇਆ? ਕੀ ਤੁਸੀਂ ਪੰਚਾਇਤ ਮੈਂਬਰ ਹੋ?
ਹਾਂਜੀ, ਅਸੀਂ ਪੰਚਾਇਤ ਮੈਂਬਰ ਹਾਂ। ਮੇਰਾ ਨਾਮ ਜਸਪ੍ਰੀਤ ਕੌਰ ਹੈ।
ਹਾਂਜੀ।
ਮੈਂ ਸਾਰੀ ਪੰਚਾਇਤ ਨਾਲ, ਵੱਡਿਆਂ ਨਾਲ, ਸਾਰਿਆਂ ਨਾਲ ਸਹਿਮਤ ਹਾਂ, ਪਰ ਇਹ ਕੰਮ ਨਹੀਂ ਹੋਣਾ ਚਾਹੀਦਾ। ਬਹੁਤ ਮਾਪਿਆਂ ਦਾ ਮਨ ਔਖਾ ਹੁੰਦਾ ਏ, ਪਾਲਦੇ ਆ, ਪੜ੍ਹਾਉਂਦੇ ਆ, ਉਹਨਾਂ ਨੂੰ ਸਭ ਕੁਝ ਕਰਦੇ ਆ, ਪਰ ਇਹ ਕੰਮ ਗਲਤ ਆ ਜਿਹੜਾ ਆਪਦੀ ਮਰਜ਼ੀ ਨਾਲ ਵਿਆਹ ਕਰਵਾ ਲੈਂਦੇ ਆ, ਭੱਜ ਜਾਂਦੇ ਆ। ਬਹੁਤ ਵੱਡੀ ਗਲਤ ਗੱਲ ਆ। ਅਸੀਂ ਸਰਪੰਚ ਸਾਹਿਬ ਨਾਲ ਸਹਿਮਤ ਹਾਂ।
Thank you ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ? ਹਾਂਜੀ।
ਮੈਂ ਇਸ ਵਿਸ਼ੇ 'ਤੇ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਕੋਈ ਪਿੰਡ ਦੇ ਵਿੱਚ ਪਿੰਡ ਦੀ ਧੀ ਨਾਲ ਜਾਂ ਨੂੰਹ ਨਾਲ ਆਪਸ 'ਚ ਵਿਆਹ ਕਰਾਉਂਦਾ, ਇਹ ਬਹੁਤ ਗਲਤ ਹੈ। ਨਵੀਂ ਪਨੀਰੀ 'ਤੇ ਬਹੁਤ ਮੰਨ ਲਓ ਗਲਤ ਪ੍ਰਭਾਵ ਪੈਂਦਾ ਇਸ ਚੀਜ਼ ਦਾ, ਅਤੇ ਅਸੀਂ ਮੁਕੰਮਲ ਤੌਰ 'ਤੇ ਬਾਈਕਾਟ ਕਰਾਂਗੇ। ਜੇ ਕੋਈ ਉਹਨਾਂ ਦਾ ਸਾਥ ਦੇਊਗਾ, ਕੋਈ ਪਰਿਵਾਰ ਦਾ ਮੈਂਬਰ ਸਾਥ ਦੇਊਗਾ, ਅਸੀਂ ਉਹਨਾਂ ਦਾ ਵੀ ਬਾਈਕਾਟ ਕਰਾਂਗੇ।
ਸੋ ਅਹ, ਪਿੰਡ ਵਾਸੀਆਂ ਨਾਲ ਅਸੀਂ ਗੱਲਬਾਤ ਕੀਤੀ, ਪੰਚਾਇਤਾਂ ਦੋਨਾਂ ਪੰਚਾਇਤਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਇੱਕ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਗਿਆ। ਤਾਂ ਇਸੇ ਤਰ੍ਹਾਂ ਉਹਨਾਂ ਨੇ ਦੱਸਿਆ ਵੀ ਜਦੋਂ ਅਸੀਂ ਅਹ, ਧੀ ਜਾਂ ਪੁੱਤ ਨੂੰ ਅਸੀਂ ਪੜ੍ਹਾ ਕੇ ਵੱਡਾ ਕਰਦੇ, ਜਦੋਂ ਅਠਾਰਾਂ ਸਾਲ, ਉੱਨੀ ਸਾਲ, ਵੀਹ ਸਾਲ ਦਾ ਹੋ ਜਾਂਦਾ ਤਾਂ ਉਹ ਗਲਤ ਦਿਸ਼ਾ ਦੇ ਵਿੱਚ ਚਲਾ ਜਾਂਦਾ, ਤਾਂ ਉਹ ਮਤਲਬ ਆਪਦੇ ਮਾਰੇ ਆਪ ਮੁਹਾਰੇ ਵਿਆਹ ਕਰਾਉਣ ਦੀ ਸੋਚ ਰਿਹਾ ਹੁੰਦਾ ਜਾਂ ਲਵ ਮੈਰਿਜਾਂ ਕਰਾ ਲੈਂਦੇ ਨੇ, ਤਾਂ ਉਹਦੇ ਮਾਪਿਆਂ ਦਾ ਬੜਾ ਦਿਲ ਦਾ ਦਿਲ ਦੁ- ਦੁਖੀ ਹੁੰਦਾ। ਤੇ ਇੱਕ ਜਿਹੜਾ ਉਹਨਾਂ ਨੇ ਕਿਹਾ ਵੀ ਪਿੰਡ ਦੇ ਵਿੱਚ ਹੀ ਮੁੰਡਾ ਕੁੜੀ ਵਿਆਹ ਕਰਾ ਲੈਂਦੇ, ਉਦੋਂ ਤਾਂ ਫਿਰ ਜਮਾਂ ਹੀ ਕਹਿੰਦੇ ਮਰਨ ਹੋ ਜਾਂਦਾ। ਤਾਂ ਉਹਨਾਂ ਨੇ ਪੰਜਾਬ ਸਰਕਾਰ ਤੋਂ ਅਪੀਲ ਕੀਤੀ ਹੈ, ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਇਹਨਾਂ ਇਹਨਾਂ ਗੱਲਾਂ ਨੂੰ ਵਿਚਾਰ ਕੇ ਇਹੋ ਜਿਹਾ ਇੱਕ ਕਾਨੂੰਨ ਬਣਾਇਆ ਜਾਵੇ ਵੀ ਜਿਹੜਾ ਪਿੰਡ ਦੇ ਵਿੱਚ ਕੋਈ ਵੀ ਮੁੰਡਾ ਕੁੜੀ ਵਿਆਹ ਨਾ ਕਰਾ ਸਕੇ। ਸਪੋਕਸਮੈਨ ਤੇ ਪੱਤਰਕਾਰ ਗੁਰਪ੍ਰੀਤ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ।